ਸਿਰਫ ਗੱਲ ਕਰਨ ਗਏ ਸੀ, ਇਹਨਾਂ ਵੱਲੋਂ ਸਾਰਾ ਲੜਾਈ ਝਗੜਾ ਹੋਇਆ। ਇਹਨਾਂ ਨੇ ਕਿਰਪਾਨਾਂ ਨਾਲ, ਮੋਟਰਸਾਈਕਲ ਦੀਆਂ ਚੈਨਾਂ ਨਾਲ, ਇਹਨਾਂ ਦੀਆਂ ਘਰ ਦੀਆਂ ਨੇ ਤੀਵੀਆਂ, ਚਾਰ ਚਾਰ ਪੰਜ ਤੀਵੀਆਂ, ਪੰਦਰਾਂ ਵੀਹ ਆਦਮੀ ਹੋ ਗਏ ਇਹਨਾਂ ਦੇ, ਸਾਰਿਆਂ ਨੇ ਸਾਡੇ ਤੇ ਹਮਲਾ ਕਰਿਆ। ਮੈਂ
ਤੁਹਾਡੇ ਵੱਲੋਂ ਨਿਹੰਗ ਸਿੰਘ ਲਿਆ ਕੇ ਹਮਲਾ ਕੀਤਾ ਗਿਆ ਜੀ ਉਹਨਾਂ ਤੇ ਜੀ।
ਇਹ ਸਭ ਗੱਲ ਝੂਠ ਬੋਲ ਰਹੇ ਨੇ। ਨਿਹੰਗ ਕਿਸੇ ਨੇ ਫੋਨ ਨਹੀਂ ਕੀਤਾ, ਨਾ ਹੀ ਅਸੀਂ ਕੋਈ ਨਿਹੰਗ ਸਿੰਘ ਬੁਲਾਇਆ।
ਪਰ ਵੀਡੀਓ ਦੇ ਵਿੱਚ ਤਾਂ ਨਿਹੰਗ ਸਿੰਘ ਦਿਖ ਰਿਹਾ ਜੀ।
ਦਿਖ ਰਹੇ ਨੇ ਉਹ, ਮੇ ਸਿੰਘਣੀ ਦੀ ਮਦਦ ਕਰਨ ਤਾਂ ਆਉਂਗਾ ਹੀ। ਸਿੰਘਣੀ ਆ, ਮੇਰੇ ਕੱਪੜੇ ਪਾੜੇ ਨੇ, ਫਿਰ ਸਿੰਘ ਦੀ ਮਦਦ ਕਰਨ ਸਿੱਖ ਕਿਉਂ ਨਹੀਂ ਆਉਂਗੀ?
ਵਧੀਆ।
ਅਸੀਂ ਆਪਣੀ ਦੁਕਾਨ ਖਾਲੀ ਕਰਵਾਉਣਾ ਚਾਹੁੰਦੇ ਹਾਂ ਬਸ।
ਠੀਕ ਹੈ।
ਸਾਡਾ ਕਬਜ਼ਾ ਸਾਡੀ ਦੁਕਾਨ ਤੇ ਹੋਣਾ ਚਾਹੀਦਾ।
ਦੁਕਾਨ ਕਿਹਨਾਂ ਦੇ ਨਾਮ ਤੇ ਹੈ ਜੀ?
ਮੇਰੇ ਘਰ ਦੇ, ਮੇਰੇ ਹਸਬੈਂਡ ਦੇ ਨਾਮ ਤੇ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਗੁਰਮੀਤ ਕੌਰ।
ਅੱਜ ਸੁਹਾਣੇ ਦੇ ਵਿੱਚ ਇੱਕ ਦੁਕਾਨ ਨੂੰ ਲੈ ਕੇ ਤੁਹਾਡੀ ਦੁਕਾਨ ਤੇ ਉਹ ਉਹ ਜਿਹੜੇ ਦੂਜੀ ਪਾਰਟੀ ਹੈ, ਆਪਸ ਦੇ ਵਿੱਚ ਕਾਫੀ ਲੜਾਈ ਹੋਈ ਹੈ।
ਹਾਂਜੀ ਹਾਂਜੀ।
ਕੀ ਹੈ ਜੀ ਪੂਰਾ ਮਾਮਲਾ, ਦੱਸੋ ਜੀ।
ਮਾਮਲਾ ਇਹੀ ਆ ਜੀ, ਅਸੀਂ ਤਾਂ ਸਿਰਫ ਗੱਲ ਕਰਨ ਗਏ ਸੀ, ਇਹਨਾਂ ਵੱਲੋਂ ਸਾਰਾ ਲੜਾਈ ਝਗੜਾ ਹੋਇਆ। ਇਹਨਾਂ ਨੇ ਕਿਰਪਾਨਾਂ ਨਾਲ, ਮੋਟਰਸਾਈਕਲ ਦੀਆਂ ਚੈਨਾਂ ਨਾਲ, ਇਹਨਾਂ ਦੀਆਂ ਘਰ ਦੀਆਂ ਨੇ ਤੀਵੀਆਂ, ਚਾਰ ਚਾਰ ਪੰਜ ਤੀਵੀਆਂ, ਪੰਦਰਾਂ ਵੀਹ ਆਦਮੀ ਹੋ ਗਏ ਇਹਨਾਂ ਦੇ, ਸਾਰਿਆਂ ਨੇ ਸਾਡੇ ਤੇ ਹਮਲਾ ਕਰਿਆ। ਮੈਂ ਤੇ ਮੇਰਾ ਬੇਟਾ ਇਕੱਲੇ ਹੀ ਸੀ।
ਠੀਕ ਹੈ ਜੀ, ਪਰ ਇਹ ਇਹਨਾਂ ਵੱਲੋਂ ਕਿਹਾ ਗਿਆ ਕਿ ਤੁ- ਤੁਹਾਡੇ ਵੱਲੋਂ ਨਿਹੰਗ ਸਿੰਘ ਲਿਆ ਕੇ ਹਮਲਾ ਕੀਤਾ ਗਿਆ ਜੀ ਉਹਨਾਂ ਤੇ ਜੀ।
ਹਾਂਜੀ। ਇਹ ਸਭ ਗੱਲ ਝੂਠ ਬੋਲ ਰਹੇ ਨੇ। ਨਿਹੰਗ ਸਿੰਘਾਂ ਨੂੰ ਅਸੀਂ ਕਿਸੇ ਨੇ ਫੋਨ ਨਹੀਂ ਕੀਤਾ, ਨਾ ਹੀ ਅਸੀਂ ਕੋਈ ਨਿਹੰਗ ਸਿੰਘ ਬੁਲਾਇਆ।
ਪਰ ਵੀਡੀਓ ਦੇ ਵਿੱਚ ਤਾਂ ਨਿਹੰਗ ਸਿੰਘ ਦਿਖ ਰਿਹਾ ਜੀ।
ਦਿਖ ਰਹੇ ਨੇ ਉਹ, ਮੇ ਸਿੰਘਣੀ ਦੀ ਮਦਦ ਕਰਨ ਤਾਂ ਆਉਂਗਾ ਹੀ।
ਠੀਕ ਹੈ ਜੀ।
ਮੈਂ ਇੱਕ ਸਿੰਘਣੀ ਆ, ਮੇਰੇ ਕੱਪੜੇ ਪਾੜੇ ਨੇ, ਫਿਰ ਸਿੰਘ ਦੀ ਮਦਦ ਕਰਨ ਸਿੱਖ ਕਿਉਂ ਨਹੀਂ ਆਉਂਗੀ?
ਵਧੀਆ, ਮਤਲਬ ਤੁਸੀਂ ਬਿਲਕੁਲ ਜੀ, ਬਿਲਕੁਲ ਜੀ।
ਸਿੱਖ ਕੌਮ ਮੂਹਰੇ ਆਉਂਦੀ ਆ ਕਿ ਨਹੀਂ ਆਉਂਦੀ?
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਜੀ?
ਫਿਰ ਅਸੀਂ ਆਪਣੀ ਦੁਕਾਨ ਖਾਲੀ ਕਰਵਾਉਣਾ ਚਾਹੁੰਦੇ ਹਾਂ ਬਸ।
ਠੀਕ ਹੈ।
ਸਾਡਾ ਕਬਜ਼ਾ ਸਾਡੀ ਦੁਕਾਨ ਤੇ ਹੋਣਾ ਚਾਹੀਦਾ।
ਦੁਕਾਨ ਕਿਹਨਾਂ ਦੇ ਨਾਮ ਤੇ ਹੈ ਜੀ?
ਮੇਰੇ ਘਰ ਦੇ, ਮੇਰੇ ਹਸਬੈਂਡ ਦੇ ਨਾਮ ਤੇ ਆ।
ਠੀਕ ਹੈ। ਇਸ ਮਾਮਲੇ ਲੈ ਕੇ ਤੁਸੀਂ ਅ, ਪੁਲਿਸ ਥਾਣੇ?
ਹਾਂਜੀ। ਮੇਰੇ ਹਸਬੈਂਡ ਦੇਖੋ ਲੱਤ ਤੇ ਕੋਝਲੇ ਨੇ, ਹੈਂਡੀਕੈਪਟ ਨੇ, ਉਹਨਾਂ ਦੀ ਲੱਤ ਇੱਕ ਕੱਟੀ ਹੋਈ ਆ।
ਤੁਰ ਨਹੀਂ ਹੁੰਦਾ ਜੀ ਉਹਨਾਂ ਤੇ।
ਉਹ ਖੁਦ ਡਿਊਟੀ ਕਰਦੇ ਨੇ, ਬਹੁਤ ਔਖੀ ਉਹ ਡਿਊਟੀ ਨਿਭਾ ਰਹੇ ਨੇ। ਮੇਰੇ ਬੇਟੇ ਵੀ ਰੁਜ਼ਗਾਰ ਨੇ, ਉਹਨਾਂ ਕੋਲ ਕੋਈ ਰੁਜ਼ਗਾਰ ਨਹੀਂ। ਅਸੀਂ ਆਪਣੀ ਦੁਕਾਨ ਖੁਦ ਕਰਨੀ ਹੈ, ਮੈਂ ਆਪਣੇ ਬੇਟਿਆਂ ਨੂੰ ਕਰਨੀ ਹੈ।
ਠੀਕ ਹੈ ਜੀ। ਇਸ ਮਾਮਲੇ ਲੈ ਕੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ, ਕੰਪਲੇਂਟ ਕਰੀ ਹੈ ਜੀ?
ਹਾਂਜੀ। ਹਾਂਜੀ ਹਾਂਜੀ, ਦਿੱਤੀ ਹੋਈ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਵੀ ਤੁਹਾਡਾ ਜੀ?
ਮੇਰਾ ਨਾਮ ਜਸਮੀਤ ਕੌਰ।
ਸੁਹਾਣੇ ਜਿਹੜੀ ਲੜਾਈ ਹੋਈ ਹੈ ਦੁਕਾਨ ਦੇ ਕਬਜ਼ੇ ਨੂੰ ਲੈ ਕੇ, ਕੀ ਹੈ ਜੀ ਪੂਰਾ ਮਾਮਲਾ ਜੀ?
ਲੜਾਈ ਜੀ ਇਹੀ ਹੈ ਜੀ, ਉਹ ਕਿਰਾਏ ਨਹੀਂ ਦੇ ਰਹੇ ਤੇ ਜੀ, ਮੀਟ ਨਹੀਂ ਬੰਦ ਕਰ ਰਹੇ ਤੇ ਜੀ। ਮੇਰੇ ਭਰਾ ਦੀ ਦੁਕਾਨ ਹੈ ਜੀ, ਉਹਦੇ ਨਾਂ 'ਤੇ ਹੈ ਜੀ। ਹੁਣ ਇਹ ਇਸ ਤਰ੍ਹਾਂ ਦੱਬਣੀ ਚਾਹੁੰਦੇ ਆ ਜੀ, ਇਹ ਕਬਜ਼ਾ ਆਪਣਾ ਚਾਹੁੰਦੇ ਆ ਵੀ ਥੋੜ੍ਹੀ ਦੇਰ ਹੋ ਗਈ ਜੀ ਥੋੜ੍ਹੀ ਜਿਹੀ, ਉਹ ਲੱਤ ਕਰਕੇ ਜੀ ਕੋਈ ਕਾਰਵਾਈ ਕਰਨੇ, ਨਿਆਣੇ ਛੋਟੇ ਤੇ ਜੀ, ਕਾਰਵਾਈ ਕਰਨੇ ਵਾਲਾ ਕੋਈ ਹੈ ਨਹੀਂ ਤਾਂ ਜੀ। ਹੁਣ ਇਹਨੂੰ ਕਿਹਾ ਖਾਲੀ ਕਰ ਦਿਓ, ਇਹ ਖਾਲੀ ਨਹੀਂ ਕਰ ਰਹੇ ਜੀ, ਸਗੋਂ ਹਮਲਾ ਕਰਤੇ ਆ ਜੀ। ਇਹਨਾਂ ਦੇ ਕੱਪੜੇ ਫਾੜਤੇ ਉਹਨਾਂ ਦੀਆਂ ਘਰ ਦੀਆਂ ਨੇ ਜੀ, ਬੰਦਿਆਂ ਨੇ ਵਿੱਚੇ ਸਾਰਿਆਂ ਨੇ ਆ ਕੇ ਇਹਨਾਂ ਦੀ ਫਿਰ ਮਦਦ ਵਾਸਤੇ ਨਿਹੰਗ ਸਿੰਘ ਆਪਣੇ ਆਪ ਆਏ ਆ, ਇਹਨਾਂ ਨੇ ਕੋਈ ਨਹੀਂ ਬੁਲਾਏ। ਉਹਨਾਂ ਨਾਲ ਠੀਕ ਆ, ਉਹਨਾਂ ਨਾਲ ਗੱਲ ਹੋਇਆ ਜੋ ਹੋਇਆ ਉਹਨਾਂ ਦਾ ਆਪਸ ਵਿੱਚ। ਇਹ ਤਾਂ ਉਸ ਟਾਈਮ ਹਸਪੀਟਲ ਪਹੁੰਚ ਗਏ ਤੇ।
ਅਸੀਂ ਤਾਂ ਉਸ ਟਾਈਮ ਹਸਪੀਟਲ ਆ ਗਏ
ਹੋਸਪਿਟਲ
ਠੀਕ ਹੈ, ਹੁਣ
ਸੀਗੇ।
ਆ ਗਏ ਤੇ ਐਡਮਿਟ ਹੋ ਗਏ।
ਤੁਸੀਂ ਕੀ ਅੱਗੇ ਕੀ ਕਾਰਵਾਈ ਚਾਹੁੰਦੇ ਹੋ ਜੀ?
ਹੁਣ ਅਸੀਂ ਬਸ ਆਪਣੀ ਦੁਕਾਨ ਖਾਲੀ ਕਰਾਉਣਾ ਚਾਹੁੰਦੇ।
ਸਾਡੀ ਦੁਕਾਨ ਖਾਲੀ ਹੋਣੀ ਚਾਹੀਦੀ,
ਸਾਡਾ ਮੁੰਡਾ ਹੈ ਜੀ, ਭਤੀਜਾ ਮੇਰਾ, ਉਹਨੇ ਆਪ ਦੁਕਾਨ ਕਰਨੀ ਹੈ ਜੀ। ਸਾਨੂੰ ਖਾਲੀ ਦੁਕਾਨ ਚਾਹੀਦੀ ਹੈ, ਸਾਡਾ ਕਬਜ਼ਾ ਚਾਹੀਦਾ। ਜਦ ਸਾਡੀ ਚੀਜ਼, ਸਾਡੀ ਦੁਕਾਨ ਸਾਡੀ ਹੈ, ਅਸੀਂ ਉਹ ਕਿਆ ਲੱਗਦੇ ਜੀ।
ਸਾਡੀ ਚੀਜ਼ ਹੈ।
ਕਿਰਾਇਆ ਦਿੰਦੇ ਤਾਂ ਠੀਕ ਹੈ, ਹੁਣ ਕਿਰਾਇਆ ਵੀ ਨਹੀਂ ਦੇ ਰਹੇ। ਉਹਨਾਂ ਨੂੰ ਕਿਹਾ ਵੀ ਪਹਿਲਾਂ ਕਿਹਾ ਵੀ ਆਹ ਮੀਟ ਬੰਦ ਕਰ ਦਿਓ, ਤਾਂ ਨਹੀਂ ਉਹਨਾਂ ਨੇ ਬੰਦ ਕਰ। ਗੁਰਦੁਆਰਾ ਸਾਹਿਬ ਵਾਲੇ ਆ ਗਏ ਸਾਰੇ, ਸਭ ਨੇ ਕਹਿ ਲਿਆ, ਪਰ ਉਹਨਾਂ ਨੇ ਥਾਣੇ 'ਚ ਪਹਿਲਾਂ ਵੀ ਰੈਂਟ ਪਿੱਛੇ ਹੋਏ ਜੀ, ਕਿਰਾਏ ਪਿੱਛੇ ਗੱਲ ਹੋਈ ਵੀ ਆ।
ਬਹਿ ਕੇ ਗੱਲ ਕਰਨੇ ਨੂੰ ਵੀ ਕਿਹਾ।
ਪੁਲਿਸ 'ਚ ਪਹਿਲਾਂ ਪੁਲਿਸ, ਹਾਂ, ਪੁਲਿਸ ਥਾਣੇ 'ਚ ਕਹਿ ਕੇ ਆਏ ਨੇ ਵੀ ਅਸੀਂ ਕਿਰਾਇਆ ਦਊਂਗੇ, ਇਹਨਾਂ ਨੇ ਕਿਰਾਇਆ ਫੇਰ ਨਹੀਂ ਲਿਆ
ਠੀਕ, ਇਸ ਤੋਂ ਪਹਿਲਾਂ ਵੀ ਕੋਈ ਤੁਹਾਡੀ ਇਹਨਾਂ ਦੇ ਨਾਲ ਕੋਈ ਅਣਬਣ ਹੋਈ ਹੈ ਜੀ? ਠੀਕ।
ਹਾਂਜੀ,
ਫੇਰ।
ਭਾਜੀ, ਕੀ ਨਾਂ ਹੈ ਤੁਹਾਡਾ ਜੀ? ਉੱਚੀ ਬੋਲੋ।
ਪਰਮਿੰਦਰ ਸਿੰਘ ਹੈ ਜੀ।
ਪ੍ਰਵੀਨ ਸਿੰਘ, ਅ, ਸੁਹਾਣੇ ਲੜਾਈ ਹੋਈ ਹੈ ਦੁਕਾਨ ਦੇ ਕਬਜ਼ੇ ਨੂੰ ਲੈ ਕੇ, ਕੀ ਹੈ ਪੂਰਾ ਮਾਮਲਾ, ਥੋੜ੍ਹੀ ਦੱਸ ਦਿਓ।
ਪੂਰਾ ਮਾਮਲਾ ਤਾਂ ਜੀ ਇਹ ਹੈ, ਇੱਕ ਤਾਂ ਗੁਰਦੁਆਰੇ ਦੀ ਜੜ 'ਚ ਦੁਕਾਨ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਇਹਨਾਂ ਨੇ ਉਹ ਮੀਟ ਦਾ ਕੰਮ ਹੈ ਜੀ ਇਹਨਾਂ ਦਾ।
ਮੀਟ ਦਾ ਕੰਮ ਕਰਦਾ,
ਠੀਕ ਹੈ ਜੀ।
ਠੀਕ ਹੈ ਜੀ, ਇਹਨਾਂ ਨੂੰ ਸਾਰੇ ਕਹਿ ਗਏ ਜੀ ਕਮੇਟੀ ਵਾਲੇ।
ਹਾਂਜੀ।
ਹੁਣ ਪਿੰਡ ਦੇ ਅਸੀਂ ਵੀ ਬੰਦੇ ਹਾਂ ਜੀ, ਤਾਂ ਕਰਕੇ ਸਾਨੂੰ ਵੀ ਕਹਿ ਰਹੇ ਤੇ ਜੀ ਉਹ ਵੀ ਸਾਡੀ ਦੁਕਾਨ ਹੈਗੀ ਜੀ।
ਸਾਡੀ ਦੁਕਾਨ ਹੈ।
ਉਹ ਕਹਿ ਰਹੇ ਵੀ ਵੀ ਇਹਨਾਂ ਤੋਂ ਮੀਟ ਦਾ ਕੰਮ ਬੰਦ ਕਰਾਓ। ਉਹ ਪਿੰਡ ਵਾਲੇ ਤਾਂ ਸਾਨੂੰ ਵੀ ਕਹੂੰਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਬਾਅਦ ਅਸੀਂ ਕਹਿਣ ਗਏ ਤੇ ਸਾਨੂੰ ਕੁੱਟਣ ਲੱਗੇ, ਕਹਿ ਰਹੇ ਅਸੀਂ ਨਹੀਂ ਕਰਦੇ।
ਲੇਕਿਨ ਉਹ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਤੁਸੀਂ ਮੀਟ ਦਾ ਕੰਮ ਜਿਹੜੇ ਕਰ ਰਹੇ ਸੀ, ਉਹ ਤਾਂ ਹਫ਼ਤਾ ਪਹਿਲਾਂ ਹੀ ਬੰਦ ਕਰ ਦਿੱਤਾ ਸੀ।
ਪੁਲਿਸ ਨੂੰ ਬਰਾਮਦ ਹੋਇਆ ਜੀ ਮੀਟ। ਨਹੀਂ ਜੀ, ਅੱਜ ਬਰਾਮਦ ਹੋਇਆ ਜੀ ਪੁਲਿਸ
ਨਹੀਂ ਕਰੀ ਵੀ, ਅੱਜ ਵੀ ਮੀਟ ਬਰਾਮਦ ਹੋਇਆ,
ਅੱਜ ਵੀ ਬਰਾਮਦ ਹੋਏ।
ਫਰਿੱਜ ਚੋਂ ਆਇਆ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਜੀ?
ਅਸੀਂ ਤਾਂ ਚਾ ਆਹੀ ਚਾਹੁੰਦੇ ਹਾਂ ਵੀ ਸਾਡੀ ਦੁਕਾ ਸਾਡੀ ਸਾਡਾ ਇਹਨਾਂ ਨਾਲ ਕੋਈ ਉਹ ਨਾ ਰਹੇ ਜੀ ਬਸ।
ਬਾਹਰ ਸਪਲਾਈ ਕਰਦਾ ਤਾ।
ਠੀਕ ਹੈ ਜੀ।
ਸਾਨੂੰ ਪਤਾ ਲੱਗ ਗਿਆ ਜੀ ਕਿਹੋ ਜਿਹੇ ਬੰਦੇ ਆ। ਸਾਨੂੰ ਨਹੀਂ ਪਤਾ ਤਾਂ ਜੀ ਵੀ ਇਹ ਇੱਦਾਂ ਗੁੰਡਾਗਰਦੀ ਕਰੂੰਗੇ ਜੀ ਸਾਡੇ ਨਾਲ।
ਠੀਕ ਹੈ, ਲੇਕਿਨ ਉਹ ਇਹਨਾਂ ਵੱਲੋਂ ਇਲਜ਼ਾਮ ਲਾਇਆ ਕਿ ਸਾਡੇ ਵੱਲੋਂ ਨਿਹੰਗ ਬੁਲਾਏ ਗਏ ਸੀ, ਉਹਨਾਂ ਵੱਲੋਂ ਹਮਲਾ ਕਰਾਇਆ ਗਿਆ ਜੀ।
ਅਸੀਂ ਅਸੀਂ ਕੀ ਮੈਂ ਲਾ ਲੂੰਗੇ ਜੀ, ਅਸੀਂ ਤਾਂ ਇੱਥੇ ਇੱਥੇ ਆ ਰਹੇ ਤੇ ਜੀ ਹਸਪੀਟਲ 'ਚ, ਸਾਡੇ ਤਾਂ ਸਿਰ ਪਟੇ ਪਿਆ, ਦੇਖ ਲਓ ਸ਼ਰਟ ਨੂੰ।
ਠੀਕ ਹੈ ਜੀ। ਠੀਕ ਨਹੀਂ, ਇਹ ਦੂਜੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਨਾ ਕਿ ਉੱਥੇ ਦੁਕਾਨ ਦੇ ਵਿੱਚ ਕਬਜ਼ਾ ਕਰਨ ਆਏ ਸੀ, ਨਿਹੰਗ ਆਏ ਸੀ, ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਜੀ।
ਕਬਜ਼ਾ ਤਾਂ ਜੀ ਦੇਖੋ, ਮੇਰੀ ਗੱਲ ਸੁਣੋ, ਕਬਜ਼ਾ ਤਾਂ ਤਾਂ ਹੁੰਦਾ ਜੀ ਜੇ ਉਹਨਾਂ ਦਾ ਨਾਮ ਵਿੱਚ ਬੋਲਦਾ ਹੁੰਦਾ।
ਠੀਕ ਹੈ ਜੀ।
ਉਹ ਹੈਗੇ ਕਿਰਾਏਦਾਰ ਜੀ, ਸਾਡੀ ਸਾਡੀ ਨਾਮ ਰਜਿਸਟਰੀ ਹੈ ਫਰਦ ਜੀ ਮੇਰੇ ਡੈਡੀ ਨਾਲ।
ਹਾਂ, ਦੁਕਾਨ ਤੁਹਾਡੀ ਹੈ ਜੀ।
ਹਾਂ ਜੀ, ਕਬਜ਼ਾ ਤਾਂ ਤਾਂ ਹੁੰਦਾ ਜੀ ਜੇ ਰੌਲੇ ਦੀ ਜ਼ਮੀਨ ਹੋਵੇ ਜਾਂ ਤੁਹਾਨੂੰ।
ਠੀਕ ਹੈ, ਹੁਣ ਠੀਕ ਇਸ ਮਾਮਲੇ ਇਸ ਮਾਮਲੇ ਲੈ ਕੇ ਪੁਲਿਸ ਨੂੰ ਕੋਈ ਅ, ਅ, ਕੀਤੀ ਜਾਣਕਾਰੀ ਦਿੱਤੀ ਤੁਸੀਂ?
ਹਾਂਜੀ, ਜਾਣਕਾਰੀ ਦਿੱਤੀ ਹੋਈ ਹੈ।
ਕੀ ਉਹ ਉਹਨਾਂ ਵੱਲੋਂ ਕੀ ਕਿਹਾ ਗਿਆ ਜੀ?
ਉਹਨਾਂ ਵੱਲੋਂ ਹੁਣ ਕਾਰਵਾਈ ਕਰ ਰਹੇ ਜੀ।
ਇਹ ਸੁਹਾਣੇ ਦੇ ਵਿੱਚ ਜਿਹੜੀ ਦੁਕਾਨ ਨੂੰ ਲੈ ਕੇ ਝਗੜਾ ਹੈ, ਕੀ ਹੈ ਪੂਰਾ ਮਾਮਲਾ ਜੀ?
ਇਹ ਪੂਰਾ ਮਾਮਲਾ ਹੈਗਾ ਜੀ, ਪਹਿਲਾਂ ਮੇਰੇ ਇਹ ਦੁਕਾਨ ਪਾਪਾ ਜੀ ਕਰਦੇ ਸੀਗੇ ਜੀ। ਉਹਨਾਂ ਤੋਂ ਬਾਅਦ ਮੈਂ ਕਰਦਾ, ਘੱਟੋ ਘੱਟ ਪੰਜਾਹ ਸਾਲ ਤੋਂ ਵੀ ਉੱਪਰ ਹੋ ਗਏ ਸਾਨੂੰ ਦੁਕਾਨ ਕਰਦੇ ਨੂੰ। ਤਾਂ ਇਹ ਦੁਕਾਨ ਸਾਡੀ ਚਿਕਨ ਦੀ ਸੀਗੀ। ਉਹ ਤੋਂ ਬਾਅਦ ਹੁਣ ਹਫ਼ਤਾ ਕੁ ਹੋ ਗਿਆ, ਮੇਰੇ ਕੋਲ ਗੁਰਦੁਆਰਾ ਸਾਹਿਬ ਤੋਂ ਆਏ ਸੀਗੇ ਬੰਦੇ, ਉਹ ਕਹਿੰਦੇ ਵੀ ਦੁਕਾਨ ਚਿਕਨ ਦੀ ਚੱਕ ਦਿਓ। ਆਪਾਂ ਨੇ ਉਹਨਾਂ ਦਾ ਹੁਕਮ ਮੰਨਿਆ ਜੀ। ਦੂਏ ਦਿਨ ਮੈਂ ਦੁਕਾਨ 'ਤੇ ਚਿਕਨ ਦਾ ਕੰਮ ਬੰਦ ਕਰਤਾ ਅਤੇ ਆਪਣਾ ਹੁਣ ਢਾਬੇ ਦਾ ਕੰਮ ਸਟਾਰਟ ਕਰਨ ਲੱਗਾ, ਕੋਈ ਹੋਰ ਜਿਹੜਾ ਮਰਜ਼ੀ ਕੰਮ ਸਟਾਰਟ ਕਰਨ ਲੱਗਿਆ ਸੀਗਾ। ਉਹ ਮੈਨੂੰ ਇਹੀ ਕਿਹਾ ਗਿਆ ਜਿਹੜਾ ਕੰਮ ਕਰਨਾ ਕਰ ਲੈ। ਤਾਂ ਹੁਣ ਤਿੰਨ ਚਾਰ ਦਿਨ ਹੋ ਗਏ, ਮਾਲਕ ਆਏ, ਇਹ ਕਹਿੰਦੇ ਵੀ ਦੁਕਾਨ ਖਾਲੀ। ਮੈਂ ਕਿਹਾ ਪੰਜਾਹ ਸਾਲ ਹੋ ਗਏ ਮੈਂ ਦੁਕਾਨਦਾਰੀ, ਮੈਂ ਤਾਂ ਮੈਂ ਚਿਕਨ ਦਾ ਕੰਮ ਚੱਕ ਹੋ ਗਏ, ਮੇਰੇ ਹੀ ਬੱਚੇ ਆ, ਮੈਂ ਵੀ ਕੰਮ ਕਰਨਾ, ਤੁਹਾਨੂੰ ਕਿਰਾਇਆ ਟਾਈਮ ਸਿਰ ਦੇ ਰਿਹਾ ਮੈਂ। ਔਰ ਛੇ ਮਹੀਨੇ ਪਹਿਲਾਂ ਨਾ ਮੇਰੇ ਤੇ ਰਿਪੋਰਟ ਲਿਖਾਈ ਤੀ ਥਾਣੇ 'ਚ, ਕਿਰਾਇਆ ਤੈਅ ਹੋਇਆ ਤਾਂ ਪੰਤਾਲੀ ਸੌ ਲਿਖਿਆ ਹੋਇਆ ਗਾ, ਨਾਲੇ ਮੋਹਰ ਲੱਗੀ ਵੀ ਆ ਥਾਣੇ ਦੀ ਵੀ। ਤਾਂ ਉਹ ਤੋਂ ਬਾਅਦ ਅੱਜ ਅਸੀਂ ਜਦ ਗਏ ਜੀ ਉੱਥੇ, ਦੁਕਾਨ 'ਚ ਸਾਨੂੰ ਪਤਾ ਲੱਗਿਆ ਵੀ ਮੈਂ ਮਿਸਿਸ ਨੂੰ ਦਵਾਈ ਦਵਾਉਣ ਗਿਆ ਤਾਂ ਸਾਡਾ ਸਮਾਨ ਬਾਹਰ ਕੱਢਿਆ ਤਾ ਤਾਂ ਉਹ ਤੋਂ ਬਾਅਦ ਇਹਨੇ ਜਸ਼ਨ ਨੇ ਸਾਡੇ ਨਾਲ ਹੱਥੋਂ ਪਾਈ ਕਰੀ, ਮੇਰੀ ਘਰ ਵਾਲੀ ਦੇ ਕੱਪੜੇ ਪਾੜਤੇ ਜੀ। ਹੱਥੋਂ ਪਾਈ ਕਰਕੇ ਫਿਰ ਇਹਨਾਂ ਬੰਦੇ ਬੁਲਾਏ ਜੀ, ਨਿਹੰਗ ਨੂਹੰਗ ਮੁੰਡੇ ਕਾਫੀ ਪੰਦਰਾਂ ਵੀਹ ਤੇ ਸਾਡੇ ਪੁਲਿਸ ਵੀ ਆਈ ਵੀ ਤੀ, ਪੁਲਿਸ ਨੂੰ ਵੀ ਧੱਕੇ ਮਾਰ ਸਾਡੇ ਸਿਰ ਸੁਰ ਪਾੜਦੇ। ਪੁਲਿਸ ਦਾ ਇਕੱਲਾ ਬੰਦਾ ਪੁਲਿਸ ਵਾਲਾ ਕਿਆ ਕਰਦਾ।
ਕਿੰਨੇ ਜਣਿਆਂ ਦੇ ਸੱਟਾਂ ਵੱਜੀਆਂ ਜੀ?
ਅਸੀਂ ਪੰਜ ਜਣੇ ਆ ਜੀ, ਪੰਜਾਂ ਦਾ ਹੀ।
ਠੀਕ ਹੈ, ਪੰਜੋ ਹਸਪੀਟਲ ਤੋਂ ਜੀ?
ਇਹਨਾਂ ਕੋਲ ਸਾਰੇ ਤੇਜ਼ਧਾਰ ਹਥਿਆਰ ਤੇ, ਕਿਸੇ ਕੋਲ ਪੈ ਪੈਪ ਮਾਰੇ ਕਿਸੇ ਨੇ। ਸਾਡੀ ਸੁਣੀ ਸਾਨੂੰ। ਮੈਂ ਤਾਂ ਭੱਜ ਕਿਰਪਾਨਾਂ 'ਤੇ ਆਈ, ਮੈਂ ਤਾਂ ਜੀ ਭੱਜ ਕੇ ਪੁਲਿਸ ਵਾਲਿਆਂ ਦੀ ਪੀ ਸੀ ਆਰ ਦੀ ਗੱਡੀ ਆ ਰਹੀ, ਉਹਦੇ ਵਿੱਚ ਵੜ ਕੇ ਤਾਂ ਲੁਕਿਆ ਜੀ ਮੈਂ। ਪੀ ਸੀ ਆਰ ਹੀ ਮੈਨੂੰ ਇੱਥੇ ਛੱਡ ਕੇ ਗਈ ਹੈ ਜੀ।
ਇਹ ਨਿਹੰਗ ਜਿਹੜੇ ਨਿਹੰਗ ਨੇ ਉਹ ਕੌਣ ਨੇ, ਕਿੱਥੇ ਦੇ ਰਹਿਣ ਵਾਲੇ ਨੇ ਜੀ?
ਮੈਨੂੰ ਨਹੀਂ ਪਤਾ ਹੈਗਾ ਜੀ, ਇਹਨਾਂ ਨੂੰ ਪਤਾ, ਜਸ਼ਨ ਨੂੰ ਪਤਾ, ਜਸ਼ਨ ਨੇ ਬੁਲਾਈ ਹੈ ਜੀ। ਫੋਨ ਕਰ ਜਸ਼ਨ ਨਾਲੇ ਪ੍ਰਧਾਨ ਹੈ ਜੀ ਇੱਥੇ ਦਾ ਬਣਿਆ ਬਾਈ।
ਤੇ ਜਿਸ ਦੁਕਾਨ ਕਰਕੇ ਮਾਰਕੀਟ ਦਾ ਜੀ, ਤੇ ਇਹ
ਹਾਂਜੀ ਹਾਂਜੀ ਮੈਂ ਜਸ਼ਨ ਨੂੰ ਇਹ ਕਿਹਾ ਵੀ ਹੈ, ਮੈਂ ਜਸ਼ਨ ਤੂੰ ਪ੍ਰਧਾਨ ਹੈ, ਤੂੰ ਜੋ ਗੱਲ ਹੈ ਜੋ ਵੀ ਹੈ ਤੂੰ ਬੈਠ ਕੇ ਗੱਲ ਜਿਸ ਤਰ੍ਹਾਂ ਕਰਨੀ ਉਸ ਤਰ੍ਹਾਂ, ਪਰ ਉਹਨੇ ਸਰੇਆਮ ਗੁੰਡਾਗਰਦੀ ਕਰਵਾਈ ਹੈ ਜੀ।
ਤੇ ਇਹ ਅ, ਜਿਹੜੀ ਦੁਕਾਨ ਹੈ ਤੁਹਾਡੀ ਆਪਣੀ ਹੈ ਜਾਂ ਰੈਂਟ ਤੇ ਹੈ ਜੀ?
ਇਹ ਪੰਜਾਹ ਸੱਠ ਸਾਲ ਹੋ ਗਏ ਸਾਡੇ ਕੋਲ ਰੈਂਟ 'ਤੇ ਹੀ ਹੈ ਜੀ।
ਤੇ ਤੁਸੀਂ ਹੁਣ ਇਸ ਕਿਸ ਗੱਲ ਵਿੱਚ ਲੜਾਈ ਹੋਈ ਤੁਹਾਡੀ, ਕੀ ਹੈ ਮੇਨ ਮੁੱਦਾ?
ਮੇਨ ਮੁੱਦਾ ਇਹ ਹੈ ਜੀ, ਉਹ ਆਇਆ ਸੀਗਾ ਜੀ, ਕਹਿੰਦਾ ਦੁਕਾਨ ਖਾਲੀ ਕਰ ਦਿਓ। ਅਸੀਂ ਕਿਹਾ ਜੀ ਪੰਜਾਹ ਸਾਲ ਪੁਰਾਣੀ ਦੁਕਾਨ ਹੈ, ਇੱਦਾਂ ਖਾਲੀ ਨਹੀਂ ਹੁੰਦੀ ਤੂੰ। ਹਾਂ, ਮੇਰੇ ਫਾਦਰ ਸਾਹਿਬ ਕਰਦੇ ਸੀਗੇ ਦੁਕਾਨ, ਫਿਰ ਮੈਂ ਕਰਨ ਲੱਗ ਗਿਆ ਦੁਕਾਨ। ਮੇਰਾ ਕਾਰੋਬਾਰ ਚੱਲਦਾ ਜੀ ਉਸੀ ਦੁਕਾਨ 'ਤੇ ਹੀ, ਬੱਚੇ ਉਸੀ ਦੁਕਾਨ 'ਤੇ ਪਾਲਦਾ।
ਠੀਕ ਹੈ ਜੀ,
ਮੈਨੂੰ ਚਲੋ ਗੁਰਦੁਆਰਾ ਸਾਹਿਬ ਨੂੰ ਜਿਹੜੇ ਆਰਡਰ ਤੇ ਆਪਾਂ ਨੇ ਮੀਟ ਦਾ ਕੰਮ ਬੰਦ ਕਰਤੇ ਜੀ, ਫਿਰ ਇਹਨਾਂ ਨੇ ਜਿੱਦ ਬਹਿਸ ਕਰਨ ਕਰਕੇ ਦੁਬਾਰ ਤੋਂ ਬੰਦੇ ਬੁਲਾ ਕੇ ਮੇਰੀ ਦੁਕਾਨ 'ਤੇ ਸਮਾਨ ਬਾਹਰ ਕਢਵਾਤੇ ਜੀ, ਮੇਰੇ ਨਾਲ ਸਾਡੇ ਨਾਲ ਕੁੱਟਮਾਰ ਕਰੀ।
ਠੀਕ ਹੈ। ਇਸ ਮਾਮਲੇ ਨੂੰ ਲੈ ਕੇ ਕੋਈ ਪੁਲਿਸ ਨੂੰ ਜਾਂ ਕੋਈ ਸ਼ਿਕਾਇਤ ਦਿੱਤੀ ਹੈ?
ਪੁਲਿਸ ਨੂੰ ਸ਼ਿਕਾਇਤ ਦਿੱਤੀ, ਪੁਲਿਸ ਵੀ ਆਈ ਸੀਗੀ ਉੱਥੇ ਜੀ, ਏ ਐਸ I.
ਕੀ ਕਿਹਾ ਪੁ- ਪੁਲਿਸ ਮੁਲਾਜ਼ਮਾਂ ਨੇ?
ਪੁਲਿਸ ਦੇ ਸਾਹਮਣੇ ਹੀ ਇਹਨਾਂ ਨੇ ਹੱਥੋਂ ਪਾਈ, ਪੁਲਿਸ ਦੇ ਸਾਹਮਣੇ ਹੀ ਸਾਡੇ ਮਾਰ ਕੁਟਾਈ ਕਰੀ ਹੈ ਜੀ। ਪੁਲਿਸ ਵਾਲਾ ਇਕੱਲਾ ਸੀਗਾ, ਪੰਦਰਾਂ ਵੀਹ ਬੰਦੇ ਤੇ, ਸਾਨੂੰ ਨਹੀਂ ਪਤਾ ਜੀ ਕਿਹੜਾ ਕਿੱਧਰ ਤੇ ਮਾਰ ਸਾਡਾ। ਮੈਂ ਤਾਂ ਪੁਲਿਸ ਬੇਹੋਸ਼ ਹੋ ਗਿਆ, ਪੁਲਿਸ ਵਾਲੇ ਚੱਕ ਕੇ ਲੈ ਕੇ ਆਏ ਮੈਨੂੰ ਇੱਥੇ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਠੀਕ
ਮੇਰੀ ਦੁਕਾਨ ਮੈਨੂੰ ਮਿਲੇ, ਮੇਰਾ ਕਾਰੋਬਾਰ ਹੈ।
ਮੇਰੀ ਦੁਕਾਨ ਮੈਨੂੰ ਮਿਲੀ ਜਾਏ ਜੀ, ਪੰਜਾਹ ਸਾਲ ਹੋ ਗਏ ਕਾਰੋਬਾਰ। ਕਿਰਾਇਆ ਮੈਂ ਇਹਨੂੰ ਟਾਈਮ ਟੂ ਟਾਈਮ ਪਵਾ ਰਿਹਾ ਗਾ ਜੀ, ਔਨਲਾਈਨ ਕਿਰਾਇਆ ਪਵਾ ਰਿਹਾ ਗਾ। ਨਾਲੇ ਨਾਲੇ ਹੁਣੀ ਛੇ ਮਹੀਨੇ ਪਹਿਲਾਂ ਗੱਲ ਹੋਈ ਹੈ, ਪੁਲਿਸ ਦੀ ਸਟੈਂਪ ਲੱਗੀ ਵੀ ਹੈ ਜੀ।
ਠੀਕ। ਪਰ ਜਿਹੜੇ ਦੁਕਾਨ ਦੇ ਮਾਲਕ ਆ, ਜਿਹਦੀ ਪ੍ਰਾਪਰਟੀ ਹੈ, ਉਹ ਤਾਂ ਪ੍ਰਾਪਰਟੀ ਆਪਣੀ ਕਿਸੇ ਵੀ ਵਕਤ ਲੈ ਸਕਦਾ ਨਾ ਜੀ, ਜਿਹਦੀ ਪ੍ਰਾਪਰਟੀ ਹੈ।
ਨਹੀਂ ਚਲੋ ਉਹਦੇ ਵੀ ਉਹਦੇ ਵੀ ਕਾਨੂੰਨ ਬਣੇ ਵੇ ਆ ਜੀ, ਕਾਨੂੰਨ ਦੇ ਮੁਤਾਬਕ ਲਵੇ ਜੀ।
ਤੁਸੀਂ ਤਾਂ ਤੁਹਾਡਾ
ਕਾਨੂੰਨ ਬਣਿਆ ਵਾ, ਮੈਂ ਵੀ ਸੱਤ ਸਾਲ ਹੋ ਗਏ ਬੈਠੇ ਜੀ। ਕਾਨੂੰਨ ਮੇਰੇ ਦਾਦਾ ਜੀ ਕਰਦੇ, ਪਾਪਾ ਜੀ ਕਰਦੇ, ਮੈਂ ਕਰ, ਕਾਨੂੰਨ ਦੇ ਮੁਤਾਬਕ ਲਵੇ ਜੀ। ਇੱਦਾਂ ਤਾਂ ਨਹੀਂ ਹੈ ਵੀ ਮੈਂ ਕਿਤੇ ਬਾਹਰ ਸਮਾਨ ਚੱਕ ਕੇ ਬਾਹਰ ਮਾਰੇ, ਇਹ ਤਾਂ ਕੋਈ ਕਾਨੂੰਨ ਨਹੀਂ ਹੈਗਾ ਜੀ। ਨਾ ਹੀ ਕਾਨੂੰਨ ਦੇ ਹੱਕ 'ਚ ਹੈ ਵੀ ਹਾਂ ਵੀ ਬੰਦਿਆਂ ਨੂੰ ਕੁੱਟ ਮਾਰ ਕਰ ਦਿਓ, ਸਮਾਨ ਬਾਹਰ ਮਾਰੋ ਜੀ। ਐਂ ਤਾਂ ਫਿਰ ਕਿਰਾਏਦਾਰਾਂ ਨੂੰ ਸਾਰੇ ਇਹ ਧੱਕਾ ਕਰੂਗੇ। ਕਾਨੂੰਨ ਹੈ, ਕਾਨੂੰਨ ਦੇ ਮੁਤਾਬਕ ਜਿੱਦਾਂ ਚੱਲਦੇ ਉੱਦਾਂ ਕਰੋ ਜੀ।
ਲਾਸਟ ਨੂੰ ਵੀ ਗਲਤ ਬੋਲ ਕੇ।
ਠੀਕ
ਹਾਂਜੀ, ਤੁਸੀਂ ਸਾਨੂੰ ਇਹਨਾਂ ਨੇ ਜੀ ਫਿਰ ਉੱਥੇ ਗਾਲਾਂ ਕੱਢੀਆਂ, ਫਿਰ ਚੂੜੋ ਤੁਹਾਨੂੰ ਅਸੀਂ ਕੱਢ ਕੇ ਦਿਖਾਉਂਦੇ ਹਾਂ।
ਜਾਤੀ ਸੂਚਕ ਸ਼ਬਦ। ਹਾਂ।
ਸਾਨੂੰ ਬਾਹਰ ਕੱਢਿਆ, ਲੱਤਾਂ ਮਾਰੀਆਂ, ਫਿਰ ਇਹਨਾਂ ਨੇ ਜਾਤ ਦਾ ਨਾਮ ਲਿਆ। ਇਹ ਗੱਲ ਛੇ ਮਹੀਨੇ ਪਹਿਲਾਂ ਵੀ ਸਾਨੂੰ ਜਦੋਂ ਇਹਨਾਂ ਇਹੀ ਜਾਤੀ ਸੂਚਕ ਸ਼ਬਦ ਬੋਲੇ, ਗਾਲਾਂ ਕੱਢੀ, ਤਾਂ ਰਿਪੋਰਟ ਸਾਡੀ ਲਿਖਵਾ ਹੋਈ ਹੈ।
ਠੀਕ ਬਹੁਤ
ਸਾਨੂੰ ਇਨਸਾਫ ਦਵਾਇਆ ਜਾਏ, ਕਿਉਂਕਿ ਇਹ ਸਾਨੂੰ ਨੀਵੀਂ ਜਾਤ ਸਮਝ ਕੇ ਸਾਡੇ 'ਤੇ ਧੱਕਾ ਕਰਦੇ ਆ ਜੀ ਬਹੁਤ ਜ਼ਿਆਦਾ ਜੀ।
ਠੀਕ
ਇਹ ਜਸ਼ਨ ਹੈਗਾ ਜੀ ਪ੍ਰਧਾਨ ਬਣਿਆ ਵਾ, ਇਹ ਸਾਡੇ ਨਾਲ ਬਹੁਤ ਜ਼ਿਆਦਾ ਰੰਜਿਸ਼ਬਾਜੀ ਕਰਦਾ ਹੈਗਾ ਜੀ। ਇਸੀ ਨਾਲ ਸਾਡੇ ਸਾਰੇ ਮੇਰੀ ਮੇਰੀ ਮਿਸਿਜ ਹਾਰਟ ਦੀ ਪੇਸ਼ੈਂਟ ਹੈ, ਉਹਦੇ ਛਾਤੀ ਸਾਰੇ ਕੱਪੜੇ ਪਾੜੇ ਵੀ, ਉਹਦੇ ਝਰੀਟ ਮਾਰੇ ਵੀ ਜਸ਼ਨ ਨੇ ਮਾਰੀ ਹੈ ਜੀ।
ਠੀਕ।
ਮੇਰੇ ਭਰਾ ਦੇ ਸਿਰ 'ਤੇ ਰਾੜ ਜਸ਼ਨ ਨੇ ਮਾਰੀ ਹੈ ਜੀ।
ਮਤਲਬ ਜਸ਼ਨ ਇਹ ਮੇਨ ਮਾਰਕੀਟ ਦਾ ਪ੍ਰਧਾਨ ਹੈ?
ਹਾਂ, ਇਹ ਇਹੀ ਸਾਡੇ ਨਾਲ ਰੰਜਿਸ਼ਬਾਜੀ ਕਰ ਰਿਹਾ ਜੀ।
ਠੀਕ, ਬ- ਦੁਕਾਨ ਦਾ ਓਨਰ ਵੀ ਇਹੀ ਹੈ ਜੀ?
ਨਹੀਂ, ਇਹ ਨਹੀਂ ਹੈਗਾ ਜੀ, ਜਦ ਕਿ ਮਾਰਕੀਟ ਦੇ ਫਾਇਦੇ ਵਾਸਤੇ ਹੁੰਦਾ।
ਠੀਕ ਠੀਕ।